ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਜੋ ਕੱਲ੍ਹ ਦਿਨ ਸ਼ਨੀਵਾਰ ਨੂੰ ਐਮਪੀ ਦੀਆਂ ਵੋਟਾਂ ਪੈਣੀਆਂ ਨੇ, ਸਾਰੀਆਂ ਸਾਰੀਆਂ ਜਥੇਬੰਦੀਆਂ ਦਾ ਜ਼ੋਰ ਲੱਗਾ ਹੋਇਆ ਹੈ। ਇੱਕ ਪਾਸੇ ਹੁਣ ਤਾਂ ਖਾਲਸਾ ਜੀ ਪੰਥ ਤੇ ਆਣ ਬਣੀ ਹੈ। ਮੇਰੇ ਸਤਿਕਾਰਯੋਗ ਵੱਡੇ ਵੀਰ ਭਾਈ ਬਲਵਿੰਦਰ, ਗਿਆਨੀ ਬਲਵਿੰਦਰ ਸਿੰਘ ਜੀ ਸੰਧਾ ਯੂਕੇ ਵਾਲੇ, ਉਹਨਾਂ ਨੇ ਇੱਕ ਪੰਥ ਨੂੰ ਕਵਿਤਾ ਦੇ ਰਾਹੀਂ ਹਿਲਾਉਣਾ, ਜਿਹੜਾ ਕੱਲ੍ਹ ਨੂੰ ਸ਼ਨੀਵਾਰ ਵੋਟਾਂ ਆ ਰਹੀਆਂ, ਉਹਦੇ ਸਬੰਧ ਵਿੱਚ ਦਾਸ ਨੂੰ ਉਹਨਾਂ ਨੇ ਹੁਕਮ ਲਾਇਆ ਕਿ ਸੰਗਤਾਂ ਤੱਕ ਜਿਹੜੀ ਹੈ ਆਵਾਜ਼ ਜਿਹੜੀ ਹੈ ਆਪਣੀ ਜਿਹੜੀ ਪਹੁੰਚਾਈ ਜਾਵੇ। ਕੋਸ਼ਿਸ਼ ਕਰ ਰਿਹਾ ਹਾਂ ਖਾਲਸਾ ਜੀ, ਕਵਿਤਾ ਦੇ ਰਾਹੀਂ ਉਹ ਬੋਲ ਜਿਹੜੇ ਨੇ ਆਪ ਤੱਕ ਪਹੁੰਚਾਉਣ ਦਾ ਯਤਨ ਕਰ ਰਿਹਾ। ਸ਼ਨੀਵਾਰ ਕੱਲ੍ਹ ਨੂੰ ਐਮਪੀ ਦੀਆਂ ਵੋਟਾਂ ਆ ਰਹੀਆਂ। ਸਮੂਹ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਪੰਥ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਰੇ ਔਰ ਪੰਥ ਜਿਹੜਾ ਹੈ ਉਹ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਜਿਹੜਾ ਇਕੱਤਰ ਹੋ ਜਾਵੇ। ਉਹਦੇ ਪਰਤਾਏ ਕਵਿਤਾ ਦਾ ਜਿਹੜਾ ਸਿਰਲੇਖ ਹੈ ਕਿ ਜੂਨ ਜਿਹੜਾ ਮਹੀਨਾ ਹੈ, ਸਾਨੂੰ ਕਹਿੰਦੇ ਸਿੱਖਾਂ ਨੂੰ ਕਿ ਉਹ ਜੂਨ ਜਿਹੜੀ ਆ 84 ਵੇਲੇ ਜਿਹੜੀ ਆ ਉਹ ਭੁੱਲ ਜਾਓ। ਉਹ ਜੂਨ ਜਦੋਂ ਚੜ੍ਹਦਾ ਹੈ, ਪਹਿਲੀ ਜੂਨ ਆਉਂਦੀ ਹੈ, ਉਹ ਫਿਰ ਸਿੱਖਾਂ ਦੇ ਜਿਹੜੇ ਜ਼ਖਮ ਹਨ ਉਹ ਅੱਲੇ ਹੋ ਜਾਂਦੇ ਨੇ। ਉਹਦੇ ਪਰਤਾਏ ਜਿਹੜੀ ਕਵਿਤਾ ਉਹ ਆਪਾਂ ਵੋਟਾਂ ਦੇ ਰਾਹੀਂ ਜਿਹੜਾ ਆਪਾਂ ਸਾਰਿਆਂ ਨੇ ਸਾਥ ਦੇਣਾ ਇੱਕ ਪੰਥ ਦਾ, ਉਸ ਵੇਲੇ ਦੀ ਸਦਰ ਦੀਆਂ ਕਵਿਤਾ ਦੇ ਰਾਹੀਂ ਦਾਸ ਸਤਨਾਮ ਸਿੰਘ ਸਰਹਾਲੀ ਦੇ ਕੋਲੋਂ ਜੀ ਸਰਵਣ ਕਰੀਏ। ਸ਼ਨੀਵਾਰ ਦਿਨ ਪੈਣੀਆਂ ਵੋਟਾਂ, ਹੋ ਜਾਣੀ 1 ਜੂਨ, ਐਮਪੀ ਵੋਟਾਂ 2024, ਸਭ ਦਾ ਖੌਲੇ ਖੂਨ। ਸ਼ਨੀਵਾਰ ਦਿਨ ਪੈਣੀਆਂ ਵੋਟਾਂ, ਹੋ ਜਾਣੀ 1 ਜੂਨ, ਐਮਪੀ ਵੋਟਾਂ 2024, ਸਭ ਦਾ ਖੌਲੇ ਖੂਨ। ਬਾਹਾਂ ਖੜ੍ਹੀਆਂ ਕਰ ਗਏ ਜਿਹੜੇ, ਬਾਹਾਂ ਖੜ੍ਹੀਆਂ ਕਰ ਗਏ ਜਿਹੜੇ ਜੂਨ 84 ਵੇਲੇ, ਐਸੇ ਮਤਲਬ ਖੋਰਾਂ ਤਾਈਂ ਯਾਦ ਕਰਾ ਦਿਓ, ਯਾਦ ਕਰਾ ਦਿਓ ਸਾਰੇ। ਸ਼ਨੀਵਾਰ ਦੀ ਸਾੜ ਸਤੀ ਨਾਲਾ ਪੰਥ ਦੇ ਦੁਸ਼ਮਣ ਸਾੜੋ, ਖੂਨ ਪੀਣੀਆਂ ਜੋਕਾਂ ਮੁੜ ਕੇ ਪੀ ਨਾ ਸਕਣਾ, ਪੀ ਨਾ ਸਕਣਾ ਖੂਨ। ਬੀਬੀ ਖਾਲੜਾ ਵਾਲੀ ਭੱਜੀ, ਬੀਬੀ ਖਾਲੜਾ ਵਾਲੀ ਬਾਜੀ ਜੋ ਅਕਾਲੀਆਂ ਪਾਈ, ਵੋਟਾਂ ਦੀ ਤਾਕਤ ਨਾਲ ਵੀਰੋ ਲਿਖੋ ਨਵਾਂ, ਲਿਖੋ ਨਵਾਂ ਮਜ਼ਮੂਨ। ਹੱਕ ਸੱਚ ਇਨਸਾਫ ਵਾਸਤੇ ਅੰਮ੍ਰਿਤਪਾਲ ਜੋ ਕੀਤਾ। ਪੰਥ ਦਰਦੀਓ ਪੰਥ ਬਚਾ ਲਓ, ਲੈਣਾ ਜੇ, ਲੈਣਾ ਜੇ ਸਕੂਨ। ਨਸ਼ਿਆਂ ਦੇ ਛੇਵੇਂ ਦਰਿਆ ਨੂੰ, ਨਸ਼ਿਆਂ ਦੇ ਛੇਵੇਂ ਦਰਿਆ ਨੂੰ ਅੰਮ੍ਰਿਤਪਾਲ ਠੱਲ੍ਹ ਪਾਈ। ਨੌਜਵਾਨਾਂ ਵਿੱਚ ਜੋਸ਼ ਤੇ ਜਜ਼ਬਾ ਐਸਾ ਭਰਿਆ, ਐਸਾ ਭਰਿਆ ਜਨੂਨ। ਸਰਬਜੀਤਾ ਸ਼ਹੀਦ ਦਾ ਪੁੱਤਰਾ, ਸਰਬਜੀਤ ਸ਼ਹੀਦ ਦਾ ਪੁੱਤਰਾ ਆਪਣਾ ਹੱਕ ਜਤਾਉਂਦਾ, ਜਿਸ ਦਾ ਪਿਤਾ ਅਕਾਲ ਤਖਤ ਲਈ ਦੇ ਗਿਆ ਆਪਣਾ, ਦੇ ਗਿਆ ਆਪਣਾ, ਦੇ ਗਿਆ ਆਪਣਾ ਖੂਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।